ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਬਠਿੰਡਾ ਸ਼ਹਿਰ ਵਿੱਚ ਭੂਸ਼ਣ ਕੁਮਾਰ ਅਤੇ ਉਸ ਦਾ ਪਰਿਵਾਰ ਰਹਿੰਦਾ ਸੀ। ਭੂਸ਼ਣ ਕੁਮਾਰ ਦੀ ਪਤਨੀ ਕਈ ਸਾਲ ਪਹਿਲਾਂ ਗੁਜ਼ਰ ਚੁੱਕੀ ਸੀ। ਉਸ ਦੇ ਘਰ ਵਿੱਚ ਉਸ ਦਾ ਪੁੱਤਰ ਅਤੇ ਨੂੰਹ ਉਸ ਦੇ ਨਾਲ ਰਹਿੰਦੇ ਹਨ। ਭੂਸ਼ਣ ਕੁਮਾਰ ਦਾ ਪੁੱਤਰ ਵੀ ਉਸ ਦੀ ਤਰ੍ਹਾਂ ਹੀ ਬਹੁਤ ਵਧੀਆ ਬਿਜ਼ਨਸਮੈਨ ਸੀ। ਵਧੀਆ ਪਰਿਵਾਰ ਸੀ। ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਤੰਗੀ ਨਹੀਂ ਸੀ। ਸਮਾਂ ਰਹਿੰਦੇ ਹੀ ਭੂਸ਼ਣ ਕੁਮਾਰ ਨੇ ਆਪਣਾ ਸਾਰਾ ਬਿਜ਼ਨਸ ਆਪਣੇ ਪੁੱਤ ਦੇ ਨਾਮ ਕਰ ਦਿੱਤਾ। ਭੂਸ਼ਣ ਕੁਮਾਰ ਦਾ ਪੁੱਤ ਕਹਿੰਦਾ ਕਿ ਪਾਪਾ ਜੀ, ਤੁਸੀਂ ਬਹੁਤ ਕੰਮ ਕਰ ਲਿਆ, ਹੁਣ ਤੁਸੀਂ ਆਰਾਮ ਕਰਿਆ ਕਰੋ। ਹੁਣ ਬਿਜ਼ਨਸ ਦਾ ਸਾਰਾ ਕਾਰੋਬਾਰ ਭੂਸ਼ਣ ਕੁਮਾਰ ਦਾ ਪੁੱਤ ਹੀ ਦੇਖਦਾ ਸੀ। ਇੱਕ ਦਿਨ ਭੂਸ਼ਣ ਕੁਮਾਰ ਦੇ ਪੁੱਤ ਨੇ ਦਫ਼ਤਰ ਲਈ ਜਾਣਾ ਸੀ, ਇਸ ਲਈ ਉਹ ਆਪਣੇ ਪਾਪਾ ਜੀ ਨੂੰ ਆਪਣੇ ਨਾਲ ਖਾਣਾ ਖਾਣ ਲਈ ਕਹਿੰਦਾ ਹੈ। ਉਹ ਦੋਨੇ ਖਾਣੇ ਦੇ ਟੇਬਲ ਉੱਤੇ ਬੈਠ ਜਾਂਦੇ ਹਨ। ਭੂਸ਼ਣ ਕੁਮਾਰ ਦੀ ਨੂੰਹ ਖਾਣਾ ਲੈ ਕੇ ਆਉਂਦੀ ਹੈ। ਜਦੋਂ ਭੂਸ਼ਣ ਕੁਮਾਰ ਖਾਣੇ ਵਿੱਚ ਕੱਦੂ ਦਾ ਰਾਇਤਾ ਦੇਖਦਾ ਹੈ ਤਾਂ ਉਹ ਬਹੁਤ ਖੁਸ਼ ਹੁੰਦਾ ਹੈ। ਭੂਸ਼ਣ ਕੁਮਾਰ ਕਹਿੰਦਾ ਹੈ, ਗਰਮੀ ਦੇ ਇਸ ਮੌਸਮ ਵਿੱਚ ਕੱਦੂ ਦਾ ਰਾਇਤਾ ਸਿਹਤ ਲਈ ਬਹੁਤ ਵਧੀਆ ਹੁੰਦਾ ਹੈ। ਅੱਜ ਤਾਂ ਬਹੁਤ ਟਾਈਮ ਬਾਅਦ ਕੱਦੂ ਦਾ ਰਾਇਤਾ ਖਾਣ ਲਈ ਮਿਲਿਆ ਹੈ। ਪਤਾ ਹੈ ਪੁੱਤਰ, ਤੇਰੀ ਮੰਮੀ ਗਰਮੀ ਦੇ ਸੀਜ਼ਨ ਵਿੱਚ ਕੱਦੂ ਦਾ ਰਾਇਤਾ ਬਣਾਉਂਦੀ ਸੀ। ਆਪਣੇ ਪਾਪਾ ਦੀਆਂ ਗੱਲਾਂ ਸੁਣ ਕੇ ਭੂਸ਼ਣ ਕੁਮਾਰ ਦਾ ਪੁੱਤਰ ਸੋਚਦਾ ਹੈ ਕਿ ਕੱਦੂ ਦਾ ਰਾਇਤਾ ਤਾਂ ਘਰ ਵਿੱਚ ਰੋਜ਼ ਹੀ ਬਣਦਾ ਹੈ, ਪਰ ਪਾਪਾ ਜੀ ਇਸ ਤਰ੍ਹਾਂ ਕਿਉਂ ਕਹਿ ਰਹੇ ਹਨ? ਉਹ ਦੋਨੇ ਪਿਓ ਪੁੱਤ ਖਾਣਾ ਖਾ ਲੈਂਦੇ ਹਨ। ਖਾਣਾ ਖਾਣ ਤੋਂ ਬਾਅਦ ਭੂਸ਼ਣ ਕੁਮਾਰ ਦਾ ਪੁੱਤ ਆਪਣੀ ਪਤਨੀ ਨੂੰ ਕਮਰੇ ਵਿੱਚ ਬੁਲਾਉਂਦਾ ਹੈ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਕੱਦੂ ਦਾ ਰਾਇਤਾ ਮੇਰੇ ਟਿਫਨ ਵਿੱਚ ਤਾਂ ਰੋਜ਼ ਹੁੰਦਾ ਹੈ, ਪਰ ਪਾਪਾ ਜੀ ਇਸ ਤਰ੍ਹਾਂ ਕਿਉਂ ਕਹਿ ਰਹੇ ਹਨ? ਕੀ ਤੂੰ ਪਾਪਾ ਜੀ ਨੂੰ ਰਾਇਤਾ ਖਾਣ ਲਈ ਨਹੀਂ ਦਿੰਦੀ? ਉਸ ਦੀ ਪਤਨੀ ਕਹਿੰਦੀ ਹੈ ਕਿ ਪਾਪਾ ਜੀ ਨੇ ਸਾਰਾ ਬਿਜ਼ਨਸ ਸਾਡੇ ਨਾਮ ਕਰ ਦਿੱਤਾ ਹੈ, ਹੁਣ ਉਹਨਾਂ ਦੀ ਸੇਵਾ ਕਰਨ ਦਾ ਕੀ ਫਾਇਦਾ? ਹੁਣ ਉਹ ਸਾਰਾ ਦਿਨ ਘਰ ਵਿੱਚ ਵਿਹਲੇ ਬੈਠੇ ਰਹਿੰਦੇ ਹਨ ਅਤੇ ਮਿਹਨਤ ਤਾਂ ਤੁਸੀਂ ਕਰਦੇ ਹੋ। ਭੂਸ਼ਣ ਕੁਮਾਰ ਦਾ ਪੁੱਤ ਗੁੱਸੇ ਵਿੱਚ ਘਰੋਂ ਚਲਾ ਗਿਆ। ਭੂਸ਼ਣ ਕੁਮਾਰ ਦੀ ਨੂੰਹ ਨੇ ਉਸ ਦੇ ਪੁੱਤ ਦੇ ਦਫ਼ਤਰ ਵਿੱਚ ਫੋਨ ਕੀਤਾ ਤਾਂ ਪਤਾ ਲੱਗਿਆ ਕਿ ਅੱਜ ਉਸ ਦਾ ਪੁੱਤਰ ਦਫ਼ਤਰ ਗਿਆ ਹੀ ਨਹੀਂ ਸੀ। ਦੁਪਹਿਰ ਤੋਂ ਸ਼ਾਮ ਹੋ ਚੁੱਕੀ ਸੀ, ਪਰ ਉਸ ਦੇ ਪੁੱਤ ਦਾ ਕੋਈ ਅਤਾ ਪਤਾ ਨਹੀਂ ਸੀ ਕਿ ਕਿੱਥੇ ਹੈ। ਭੂਸ਼ਣ ਕੁਮਾਰ ਅਤੇ ਉਸ ਦੀ ਨੂੰਹ ਬਹੁਤ ਫਿਕਰ ਕਰ ਰਹੇ ਸਨ। ਰਾਤ ਹੋਈ ਤੇ ਜਦੋਂ ਭੂਸ਼ਣ ਕੁਮਾਰ ਦਾ ਪੁੱਤ ਘਰ ਆਇਆ ਤਾਂ ਉਸ ਦੇ ਨਾਲ ਇੱਕ ਜਵਾਨ ਕੁੜੀ ਅਤੇ ਇੱਕ ਆਦਮੀ ਸੀ। ਇਹ ਕੌਣ ਹੈ? ਕਿਤੇ ਇਹ ਮੇਰੀ ਸੌਂਕਣ ਤਾਂ ਨਹੀਂ ਲੈ ਆਏ? ਨਹੀਂ ਨਹੀਂ, ਅਜਿਹਾ ਕੁਝ ਨਹੀਂ ਕਰ ਸਕਦੇ। ਫਿਰ ਇੰਨੀ ਰਾਤ ਨੂੰ ਜਵਾਨ ਕੁੜੀ ਨੂੰ ਆਪਣੇ ਘਰ ਕਿਉਂ ਲੈ ਕੇ ਆਏ ਹੋ?
ਭੂਸ਼ਣ ਕੁਮਾਰ ਦਾ ਪੁੱਤ ਆਪਣੀ ਪਤਨੀ ਨੂੰ ਅਣਦੇਖਿਆ ਕਰਕੇ ਭੂਸ਼ਣ ਕੁਮਾਰ ਦੇ ਕਮਰੇ ਵਿੱਚ ਗਿਆ। ਭੂਸ਼ਣ ਕੁਮਾਰ ਕਹਿਣ ਲੱਗਿਆ, ਪੁੱਤਰ, ਤੂੰ ਕਿੱਥੇ ਚਲਾ ਗਿਆ ਸੀ? ਦੁਪਹਿਰ ਤੋਂ ਨੂੰਹ ਰਾਣੀ ਪਰੇਸ਼ਾਨ ਹੋ ਰਹੀ ਹੈ। ਪਾਪਾ ਜੀ, ਮੈਂ ਤੁਹਾਡੇ ਲਈ ਕੱਦੂ ਦੇ ਰਾਇਤੇ ਦਾ ਇੰਤਜ਼ਾਮ ਕਰਨ ਗਿਆ ਸੀ। ਭੂਸ਼ਣ ਕੁਮਾਰ ਹੈਰਾਨ ਹੋ ਕੇ ਆਪਣੇ ਪੁੱਤ ਵੱਲ ਵੇਖਣ ਲੱਗਿਆ। ਇਸ ਤਰ੍ਹਾਂ ਕਿਉਂ ਦੇਖ ਰਹੇ ਹੋ ਪਾਪਾ ਜੀ? ਇਹ ਆਪਣੇ ਮਾਲੀ ਦੀ ਕੁੜੀ ਰਾਣੀ ਹੈ, ਜਿਸ ਨੂੰ ਬਚਪਨ ਵਿੱਚ ਮੈਂ ਆਪਣੀ ਭੈਣ ਕਹਿੰਦਾ ਸੀ। ਤੁਸੀਂ ਜਾਣਦੇ ਹੋ ਪਾਪਾ ਜੀ, ਘਰ ਵਿੱਚ ਰੋਜ਼ ਕੱਦੂ ਦਾ ਰਾਇਤਾ ਬਣਦਾ ਹੈ, ਪਰ ਤੁਹਾਡੀ ਨੂੰਹ ਨੂੰ ਲੱਗਦਾ ਹੈ ਕਿ ਤੁਸੀਂ ਸਾਰਾ ਕਾਰੋਬਾਰ ਮੇਰੇ ਨਾਮ ਕਰ ਦਿੱਤਾ ਹੈ। ਇਹ ਕਹਿੰਦੀ ਹੈ ਕਿ ਹੁਣ ਤੁਹਾਡੀ ਸੇਵਾ ਕਰਨ ਦਾ ਕੀ ਫਾਇਦਾ ਹੈ। ਪਰ ਪਾਪਾ ਜੀ, ਮੈਂ ਹਮੇਸ਼ਾ ਤੁਹਾਨੂੰ ਰੱਬ ਹੀ ਮੰਨਿਆ ਹੈ। ਇਸ ਲਈ ਮੈਂ ਵਕੀਲ ਸਾਹਿਬ ਅਤੇ ਆਪਣੀ ਭੈਣ ਨੂੰ ਲੈ ਕੇ ਆਇਆ ਹਾਂ। ਵਕੀਲ ਸਾਹਿਬ ਸਾਰਾ ਕਾਰੋਬਾਰ ਫਿਰ ਤੋਂ ਤੁਹਾਡੇ ਪਾਪਾ ਦੇ ਨਾਮ ਕਰ ਦੇਣਗੇ। ਅੱਜ ਤੋਂ ਮੇਰੀ ਭੈਣ ਰਾਣੀ ਤੁਹਾਡੀ ਸੇਵਾ ਸੰਭਾਲ ਕਰੇਗੀ, ਤੁਹਾਡੇ ਲਈ ਰੋਜ਼ ਕੱਦੂ ਦਾ ਰਾਇਤਾ ਬਣਾਇਆ ਕਰੇਗੀ। ਹਾਂ ਵੀਰ ਜੀ, ਮੈਂ ਹੁਣ ਰੋਜ਼ ਬਾਬੂ ਜੀ ਦੀ ਸੇਵਾ ਕਰਾਂਗੀ, ਇਹਨਾਂ ਦਾ ਪੂਰਾ ਧਿਆਨ ਰੱਖਾਂਗੀ। ਭੂਸ਼ਣ ਕੁਮਾਰ ਦਾ ਪੁੱਤ ਆਪਣੀ ਪਤਨੀ ਨੂੰ ਕਹਿਣ ਲੱਗਿਆ ਕਿ ਅੱਜ ਤੋਂ ਅਸੀਂ ਇਸ ਘਰ ਵਿੱਚ ਨਹੀਂ ਰਹਾਂਗੇ, ਅਸੀਂ ਸਾਹਮਣੇ ਬਣੇ ਹੋਏ ਕੁਆਟਰ ਵਿੱਚ ਰਹਾਂਗੇ। ਭੂਸ਼ਣ ਕੁਮਾਰ ਦੀ ਨੂੰਹ ਕਹਿਣ ਲੱਗੀ, ਜੇਕਰ ਰਾਣੀ ਦਾ ਵਿਆਹ ਹੋ ਗਿਆ ਤਾਂ ਫਿਰ ਵਿਆਹ ਤੋਂ ਬਾਅਦ ਪਾਪਾ ਜੀ ਦੀ ਸੇਵਾ ਕੌਣ ਕਰੇਗਾ? ਫਿਰ ਤਾਂ ਮੇਰੀ ਹੀ ਜ਼ਰੂਰਤ ਪਵੇਗੀ ਨਾ। ਭੂਸ਼ਣ ਕੁਮਾਰ ਦਾ ਮੁੰਡਾ ਕਹਿਣ ਲੱਗਿਆ, ਨਹੀਂ, ਤੂੰ ਇਸ ਗੱਲ ਦੀ ਫਿਕਰ ਵਿੱਚ ਨਾ ਰਹਿ। ਮੇਰੀ ਕੰਪਨੀ ਵਿੱਚ ਬਹੁਤ ਸਾਰੇ ਲੋਕ ਕੰਮ ਕਰਦੇ ਹਨ। ਉਹਨਾਂ ਦੇ ਘਰਾਂ ਵਿੱਚ ਸਾਰੀਆਂ ਕੁੜੀਆਂ ਮੇਰੀਆਂ ਭੈਣਾਂ ਹਨ। ਇੱਕ ਦੇ ਵਿਆਹ ਤੋਂ ਬਾਅਦ ਦੂਜੀ ਭੈਣ ਨੂੰ ਘਰ ਲੈ ਆਵਾਂਗਾ ਅਤੇ ਦੂਜੀ ਦੇ ਵਿਆਹ ਤੋਂ ਬਾਅਦ ਤੀਜੀ ਨੂੰ ਘਰ ਲੈ ਆਵਾਂਗਾ। ਤੂੰ ਚੁੱਪਚਾਪ ਆਪਣਾ ਸਮਾਨ ਬੰਨ੍ਹ ਲੈ। ਉਹ ਆਪਣੇ ਪਾਪਾ ਨੂੰ ਕਹਿਣ ਲੱਗਿਆ, ਜਦੋਂ ਵੀ ਤੁਹਾਨੂੰ ਮੇਰੀ ਜ਼ਰੂਰਤ ਹੋਵੇ ਤੁਸੀਂ ਮੈਨੂੰ ਬੁਲਾ ਲੈਣਾ। ਭੂਸ਼ਣ ਕੁਮਾਰ ਦੀ ਨੂੰਹ ਉਸਦੇ ਪੁੱਤ ਤੋਂ ਮਾਫ਼ੀ ਮੰਗਣ ਲੱਗੀ ਤਾਂ ਉਸਨੇ ਕਿਹਾ ਕਿ ਜੇਕਰ ਤੂੰ ਮਾਫ਼ੀ ਮੰਗਣੀ ਹੀ ਹੈ ਤਾਂ ਫਿਰ ਪਾਪਾ ਜੀ ਤੋਂ ਮੰਗ। ਭੂਸ਼ਣ ਕੁਮਾਰ ਦੀ ਨੂੰਹ ਭੂਸ਼ਣ ਕੁਮਾਰ ਤੋਂ ਮਾਫ਼ੀ ਮੰਗਣ ਲੱਗੀ। ਉਹ ਕਹਿਣ ਲੱਗੀ, ਪਾਪਾ ਜੀ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤੁਹਾਨੂੰ ਬਚਨ ਦਿੰਦੀ ਹਾਂ ਕਿ ਅੱਗੇ ਤੋਂ ਸ਼ਿਕਾਇਤ ਦਾ ਕੋਈ ਵੀ ਮੌਕਾ ਨਹੀਂ ਦੇਵਾਂਗੀ।
ਤੁਸੀਂ ਭਾਵੇਂ ਸਾਰਾ ਕਾਰੋਬਾਰ ਆਪਣੇ ਨਾਮ ਰੱਖੋ, ਪਰ ਸਾਨੂੰ ਆਪਣੇ ਨਾਲੋਂ ਦੂਰ ਨਾ ਕਰੋ। ਭੂਸ਼ਣ ਕੁਮਾਰ ਆਪਣੀ ਨੂੰਹ ਦੇ ਸਿਰ 'ਤੇ ਹੱਥ ਫੇਰਦਾ ਹੋਇਆ ਕਹਿਣ ਲੱਗਿਆ, ਧੀਏ, ਜਾਣਦਾ ਤਾਂ ਮੈਂ ਵੀ ਸੀ ਕਿ ਤੂੰ ਹਰ ਰੋਜ਼ ਰਾਇਤਾ ਬਣਾਉਂਦੀ ਹੈ, ਪਰ ਮੈਂ ਨਹੀਂ ਚਾਹੁੰਦਾ ਸੀ ਕਿ ਤੁਸੀਂ ਦੋਨੇ ਆਪਸ ਵਿੱਚ ਲੜਾਈ ਕਰੋ। ਮੈਂ ਤੁਹਾਡੇ ਸੁਖੀ ਜੀਵਨ ਵਿੱਚ ਰੁਕਾਵਟ ਨਹੀਂ ਬਣਨਾ ਚਾਹੁੰਦਾ ਸੀ। ਇੱਕ ਬਿਜ਼ਨਸਮੈਨ ਹਰ ਵੇਲੇ ਆਪਣੇ ਕਰਮਚਾਰੀਆਂ 'ਤੇ ਨਜ਼ਰ ਰੱਖਦਾ ਹੈ। ਉਹ ਜਾਣਦਾ ਹੈ ਕਿ ਕਿਹੜਾ ਕਰਮਚਾਰੀ ਕੀ ਕਰਦਾ ਹੈ। ਮੈਂ ਵੀ ਸਭ ਕੁਝ ਜਾਣਦਾ ਸੀ, ਪਰ ਜਾਣ ਬੁੱਝ ਕੇ ਅਣਜਾਣ ਬਣਦਾ ਰਿਹਾ। ਮੈਂ ਇਹ ਵੀ ਜਾਣਦਾ ਹਾਂ ਕਿ ਅੱਜ ਜੋ ਤੇਰੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਹਨ, ਉਹ ਪਛਤਾਵੇ ਦੇ ਹੰਝੂ ਹਨ। ਕੋਈ ਗੱਲ ਨਹੀਂ ਧੀਏ, ਮੈਂ ਤੈਨੂੰ ਮਾਫ਼ ਕਰ ਦਿੱਤਾ। ਫਿਰ ਭੂਸ਼ਣ ਕੁਮਾਰ ਆਪਣੇ ਪੁੱਤ ਨੂੰ ਕਹਿਣ ਲੱਗਿਆ, ਤੂੰ ਮੈਨੂੰ ਛੱਡ ਕੇ ਜਾਵੇਂਗਾ? ਕੀ ਤੂੰ ਇਹ ਨਹੀਂ ਜਾਣਦਾ ਕਿ ਮੇਰੀ ਤੇਰੇ ਵਿੱਚ ਜਾਨ ਵਸਦੀ ਹੈ? ਮੈਂ ਤੇਰੇ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦਾ। ਉਸ ਦਾ ਪੁੱਤ ਰੋਂਦਾ ਰੋਂਦਾ ਆਪਣੇ ਪਾਪਾ ਜੀ ਦੇ ਗਲੇ ਲੱਗ ਗਿਆ। ਕੋਲ ਖੜ੍ਹਾ ਵਕੀਲ ਸਭ ਕੁਝ ਵੇਖ ਰਿਹਾ ਸੀ। ਉਸਨੇ ਕਿਹਾ ਕਿ ਹੁਣ ਇਸ ਵਸੀਅਤ ਦਾ ਕੀ ਕਰਨਾ ਹੈ? ਭੂਸ਼ਣ ਕੁਮਾਰ ਕਹਿਣ ਲੱਗਿਆ, ਵਕੀਲ ਸਾਹਿਬ, ਇਸ ਵਸੀਅਤ ਦੀ ਮੈਨੂੰ ਕੋਈ ਲੋੜ ਨਹੀਂ ਹੈ। ਤੁਸੀਂ ਇਸ ਨੂੰ ਪਾੜ ਦਿਓ। ਫਿਰ ਭੂਸ਼ਣ ਕੁਮਾਰ ਨੇ ਰਾਣੀ ਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ ਕਿ ਬੇਟਾ, ਹੁਣ ਤੇਰਾ ਵਿਆਹ ਇਸ ਘਰ ਵਿੱਚ ਹੀ ਹੋਵੇਗਾ। ਤੇਰੇ ਵਿਆਹ ਦੀਆਂ ਸਾਰੀਆਂ ਰਸਮਾਂ ਤੇਰੇ ਭਰਾ ਭਰਜਾਈ ਕਰਨਗੇ। ਫਿਰ ਭੂਸ਼ਣ ਕੁਮਾਰ ਦੀ ਨੂੰਹ ਨੇ ਰਾਣੀ ਨੂੰ ਆਪਣੇ ਗਲ ਨਾਲ ਲਾ ਲਿਆ ਅਤੇ ਭੂਸ਼ਣ ਕੁਮਾਰ ਨੂੰ ਕਿਹਾ ਕਿ ਪਾਪਾ ਜੀ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ, ਹੁਣ ਸਭ ਕੁਝ ਉਸ ਤਰ੍ਹਾਂ ਹੀ ਹੋਵੇਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।